ਅੱਜ ਦੀ ਇਹ ਜਿਹੜੀ ਵੀਡੀਓ ਹੈ ਨਾ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਅੱਜ ਆਪਾਂ ਉਸ ਟੌਪਿਕ ਬਾਰੇ ਗੱਲ ਕਰਾਂਗੇ ਜਿਸ ਟੌਪਿਕ ਦਾ ਕਰਕੇ ਲੋਕ ਪ੍ਰੋਫਿਟੇਬਲ ਨਹੀਂ ਬਣ ਪਾਉਂਦੇ, ਲੋਕ Loss ਕਰਨ ਦੇ ਲਗਾਤਾਰ। ਜਿਸ ਟੌਪਿਕ ਦਾ ਕਰਕੇ, ਉਸ ਟੌਪਿਕ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ ਬਹੁਤ ਸਾਰੇ ਵੀਰ ਭੈਣ ਅਕਸਰ ਕਮੈਂਟਸ ਵੀ ਕਰਦੇ ਆ, ਮੈਸੇਜ ਵੀ ਕਰਦੇ ਆ। ਸੋ ਕਹਿੰਦੇ ਆ ਕਿ ਸਟਾਪ Loss ਹਿੱਟ ਹੁੰਦੇ ਆ, ਬਾਰ-ਬਾਰ ਹਿੱਟ ਹੁੰਦੇ ਆ, ਤੇ ਰਿਸਕ ਟੂ ਰਿਵਾਰਡ ਵਾਲੀ ਵੀ ਜਿਹੜੀ ਆਪਾਂ ਵੀਡੀਓ ਪਾਈ ਸੀ, ਸੋ ਉਸ ਵੀਡੀਓ ਦੇ ਥੱਲੇ ਵੀ ਬਹੁਤ ਸਾਰੇ ਵੀਰਾਂ ਭੈਣਾਂ ਨੇ ਕਮੈਂਟ ਕੀਤੇ ਸੀ, ਕਈ ਵੀਰਾਂ ਭੈਣਾਂ ਨੇ ਮੈਸੇਜ ਵੀ ਕੀਤੇ ਸੀ। ਸੋ ਉਹਨਾਂ ਨੇ ਕਿਹਾ ਸੀ ਕਿ ਰਿਸਕ ਟੂ ਰਿਵਾਰਡ ਫੋਲੋ ਕਰਦੇ ਆ, ਪਰ ਫਿਰ ਵੀ ਸਾਡਾ ਓਵਰਆਲ Loss ਦੇ ਵਿੱਚ ਹੀ ਰਹਿੰਦਾ ਹੈ। ਸੋ ਇਹ ਜਿਹੜੇ ਸਾਰੇ ਸਵਾਲ ਨੇ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣਗੇ। ਇਹ ਜਿਹੜੀ ਵੀਡੀਓ ਆ, ਇਸ ਵੀਡੀਓ ਦੇ ਵਿੱਚ ਆਪਾਂ ਇਦਾਂ ਦੀ ਜਾਣਕਾਰੀ ਤੁਹਾਨੂੰ ਦੇਣ ਵਾਲੇ ਆ ਜਿਹਨੂੰ ਫੋਲੋ ਕਰਕੇ ਤੁਸੀਂ ਪ੍ਰੋਫਿਟੇਬਲ ਟਰੇਡਰ ਬਣ ਸਕਦੇ ਹੋ। ਤੁਹਾਡਾ ਪ੍ਰੋਫਿਟ ਲਗਾਤਾਰ ਹੋ ਸਕਦਾ, ਲਗਾਤਾਰ ਲਗਾਤਾਰ ਤੁਹਾਡਾ ਪ੍ਰੋਫਿਟ ਹੋ ਸਕਦਾ। ਲਗਾਤਾਰ ਦਾ ਮਤਲਬ ਇਹ ਕਿ ਹਰ ਇੱਕ ਮਹੀਨੇ ਜਿਹੜਾ ਤੁਹਾਡਾ ਹੈ ਨਾ ਓਵਰਆਲ ਪੀਐਨਐਲ, ਉਹ ਪ੍ਰੋਫਿਟ ਦੇ ਵਿੱਚ ਹੋਊਗਾ। ਲਗਾਤਾਰ ਦਾ ਮਤਲਬ ਇਹ ਨਹੀਂ ਕਿ ਹਰ ਟ੍ਰੇਡ ਦੇ ਵਿੱਚ ਪ੍ਰੋਫਿਟ ਹੋਊਗਾ, ਕਿਸੇ ਟ੍ਰੇਡ ਦੇ ਵਿੱਚ ਕਦੇ Loss ਨਹੀਂ ਹੋਊਗਾ। ਸੋ ਇਹ ਨਹੀਂ ਗਾ ਉਹਦਾ ਮਤਲਬ। ਸੋ ਸਮਝਦੇ ਹਾਂ, ਸਭ ਤੋਂ ਪਹਿਲੀ ਚੀਜ਼ ਸਭ ਤੋਂ ਪਹਿਲੀ ਚੀਜ਼ ਦੇਖੋ, ਤਰੀਕਾ ਜਿਵੇਂ ਹੈ ਨਾ hammer, shooting star, W pattern, M pattern ਤੇ ਹੋਰ ਵੀ ਬਹੁਤ ਸਾਰੇ ਤਰੀਕੇ ਆ, ਇੰਡੀਕੇਟਰ ਵਾਲੇ ਵੀ ਹੈਗੇ ਆ ਤੇ ਹੋਰ ਵੀ ਬਹੁਤ ਸਾਰੇ ਹੈਗੇ ਆ। ਸੋ ਸਾਰੇ ਤਰੀਕੇ ਜਿੰਨੇ ਵੀ ਹੈਗੇ ਆ, ਜਿੰਨੇ ਵੀ ਤਰੀਕੇ ਹੈਗੇ ਆ ਨਾ, ਕੋਈ ਵੀ ਤਰੀਕਾ ਸੌ ਪਰਸੈਂਟ ਵਾਲਾ ਨਹੀਂ ਹੈਗਾ। ਸਭ ਤੋਂ ਪਹਿਲੀ ਸਚਾਈ, ਕੜਵੀ ਸਚਾਈ, ਇਸ ਚੀਜ਼ ਨੂੰ ਮੰਨਣਾ ਪੈਣਾ ਤੁਹਾਨੂੰ, ਐਕਸੈਪਟ ਕਰਨਾ ਪੈਣਾ, ਇਹ ਰਿਐਲਿਟੀ ਹੈ। ਕੇਵਲ ਸ਼ੇਅਰ ਮਾਰਕੀਟ, ਆਪਸ਼ਨ ਟ੍ਰੇਡਿੰਗ ਇਹਦੇ ਵਿੱਚ ਨਹੀਂ, ਜੇ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਦੇਖੋ, ਭਾਵੇਂ ਆਪਾਂ ਖੇਤੀਬਾੜੀ ਕਰਦੇ ਹਾਂ, ਆਪਾਂ ਇਹ ਨਹੀਂ ਕਹਿ ਸਕਦੇ ਕਿ ਛੇ ਮਹੀਨੇ ਬਾਅਦ, ਪਿਛਲੇ ਛੇ ਮਹੀਨੇ ਜਿੰਨਾ ਆਪਾਂ ਨੂੰ ਪੈਸਾ ਬਣਿਆ ਸੀ ਖੇਤੀ ਦੇ ਵਿੱਚੋਂ ਫਸਲ ਦਾ, ਤੇ ਅਗਲੇ ਛੇ ਮਹੀਨੇ ਵੀ ਓਨਾ ਹੀ ਬਣੂਗਾ ਜਾਂ ਫਿਰ ਉਸ ਤੋਂ ਜ਼ਿਆਦਾ ਬਣੂਗਾ। ਮੌਸਮ ਤੇ ਵੀ ਡਿਪੈਂਡ ਕਰਦਾ ਹੈ। ਸੋ ਬਹੁਤ ਸਾਰੇ ਫੈਕਟਰ ਉਹਦੇ ਵਿੱਚ ਹੁੰਦੇ ਆ। ਸੋ ਉਸੇ ਕਰਕੇ ਆਪਾਂ ਜੇ ਦੇਖੀਏ, ਹਰ ਇੱਕ ਛੇ ਮਹੀਨੇ ਦਾ ਜਿਹੜਾ ਰੈਵਨਿਊ ਆਪਣਾ ਹੁੰਦਾ ਆ, ਪ੍ਰੋਫਿਟ ਹੁੰਦਾ ਫਸਲ ਤੋਂ, ਬਰਾਬਰ ਨਹੀਂ ਹੁੰਦਾ। ਦੁਕਾਨਦਾਰੀ ਦੇ ਵਿੱਚ ਵੀ ਇਸੇ ਤਰ੍ਹਾਂ, ਬਿਜ਼ਨਸ ਦੇ ਵਿੱਚ ਵੀ ਇਸੇ ਤਰ੍ਹਾਂ। ਸੋ ਦੁਨੀਆ ਦੇ ਵਿੱਚ ਕੋਈ ਚੀਜ਼ ਸੌ ਪਰਸੈਂਟ ਨਾਂ ਦੀ ਨਹੀਂ ਹੈਗੀ, ਉੱਥੇ ਆਪਾਂ ਮੰਨਦੇ ਹਾਂ, ਪਰ ਸ਼ੇਅਰ ਮਾਰਕੀਟ ਦੇ ਵਿੱਚ ਆਪਾਂ ਕਿਉਂ ਨਹੀਂ ਮੰਨਦੇ? ਇੱਥੇ ਵੀ ਆਪਾਂ ਨੂੰ ਇਹ ਚੀਜ਼ ਮੰਨਣੀ ਪੈਣੀ ਹੈ ਕਿ ਸੌ ਪਰਸੈਂਟ ਨਾਂ ਦੀ ਕੋਈ ਚੀਜ਼ ਨਹੀਂ ਗੀ। ਤੇ ਜਿਸ ਤਰ੍ਹਾਂ ਦੇਖੋ, ਖੇਤੀਬਾੜੀ ਦੇ ਵਿੱਚ ਆਪਾਂ ਮੁਨਾਫਾ ਕਰ ਲੈਂਦੇ ਹਾਂ, ਭਾਵੇਂ ਸੌ ਪਰਸੈਂਟ ਨਹੀਂ ਆ। ਆਪਾਂ ਦੁਕਾਨਦਾਰੀ ਦੇ ਵਿੱਚ ਮੁਨਾਫਾ ਕਰ ਲੈਂਦੇ ਹਾਂ, ਭਾਵੇਂ ਸੌ ਪਰਸੈਂਟ ਨਹੀਂ ਆ, ਤੇ ਫਿਰ ਆਪਾਂ ਸ਼ੇਅਰ ਮਾਰਕੀਟ ਦੇ ਵਿੱਚ ਮੁਨਾਫਾ ਕਿਉਂ ਨਹੀਂ ਕਰ ਸਕਦੇ? ਭਾਵੇਂ ਸੌ ਪਰਸੈਂਟ ਨਹੀਂ ਹੈ, ਫਿਰ ਵੀ ਮੁਨਾਫਾ ਕਰ ਸਕਦੇ ਹਾਂ, ਪਰ ਲੋੜ ਆ ਚੀਜ਼ਾਂ ਨੂੰ ਸਮਝ ਕੇ ਤੇ ਉਹਦੇ ਹਿਸਾਬ ਦੇ ਨਾਲ ਕੰਮ ਕਰਨ ਦੀ। ਸੋ ਸਭ ਤੋਂ ਪਹਿਲੀ ਚੀਜ਼ ਇਹ ਹੈ ਕਿ ਜਿੰਨੇ ਵੀ ਤਰੀਕੇ ਆ, ਕੋਈ ਵੀ ਤਰੀਕਾ ਸੌ ਪਰਸੈਂਟ ਵਾਲਾ ਨਹੀਂ ਹੈਗਾ। ਇੱਕ ਪ੍ਰੋਬੇਬਿਲਿਟੀ ਆ, ਐਕੂਰੇਸੀ ਆ, ਸੱਠ ਪਰਸੈਂਟ ਸੱਤਰ ਪਰਸੈਂਟ ਤੁਹਾਨੂੰ ਐਕੂਰੇਸੀ ਮਿਲੂਗੀ। ਤੇ ਇਹ ਵੀ ਐਕੂਰੇਸੀ ਤੁਹਾਨੂੰ ਉਦੋਂ ਮਿਲੂਗੀ ਜਦੋਂ ਤੁਸੀਂ ਕੇਵਲ ਇੱਕ ਤਰੀਕੇ ਤੇ, ਦੋ ਤਰੀਕੇ ਤੇ ਕੰਮ ਕਰੋਗੇ। ਇੱਕ ਤਰੀਕੇ ਦਾ ਮਤਲਬ ਇਹ ਆ ਕਿ ਦੇਖੋ ਹੁਣ ਨਾ ਜਦੋਂ ਆਪਾਂ ਟ੍ਰੇਡ ਕਰਦੇ ਹਾਂ ਆਪਸ਼ਨ ਟ੍ਰੇਡਿੰਗ ਜਾਂ ਫਿਰ ਇੰਟਰਾਡੇ, ਸੋ ਦੋ ਟ੍ਰੈਂਡ ਹੁੰਦੇ ਆ, ਇੱਕ ਅਪ ਟ੍ਰੈਂਡ, ਇੱਕ ਡਾਊਨ ਟ੍ਰੈਂਡ। ਸੋ ਆਪਾਂ ਕੀ ਕਰਨਾ, ਆਪਾਂ ਨੂੰ ਅਪ ਟ੍ਰੈਂਡ ਵਾਸਤੇ ਇੱਕ ਤਰੀਕਾ ਚਾਹੀਦਾ, ਇੱਕ ਡਾਊਨ ਟ੍ਰੈਂਡ ਵਾਸਤੇ। ਸੋ ਘੱਟੋ ਘੱਟ ਦੋ ਤਰੀਕੇ ਤਾਂ ਆਪਾਂ ਨੂੰ ਚਾਹੀਦੇ ਆ। ਸੋ ਦੇਖੋ ਘੱਟੋ ਘੱਟ ਜੇ ਦੋ ਤਰੀਕੇ ਲੈ ਕੇ ਤੁਸੀਂ ਚੱਲਦੇ ਜੋ, ਇੱਕ ਅਪ ਟ੍ਰੈਂਡ ਵਾਸਤੇ, ਇੱਕ ਡਾਊਨ ਟ੍ਰੈਂਡ ਵਾਸਤੇ। ਸੋ ਉਹਨਾਂ ਦੋ ਤਰੀਕਿਆਂ ਤੇ ਹੀ ਕੰਮ ਕਰਦੇ ਜੋ, ਉਹਨਾਂ ਦੋ ਤਰੀਕਿਆਂ ਤੇ ਦਸ ਟ੍ਰੇਡਾਂ ਕਰਦੇ ਜੋ, ਸੌ ਟ੍ਰੇਡਾਂ ਕਰਦੇ ਜੋ, ਸੋ ਫਿਰ ਤੁਹਾਨੂੰ ਐਕੂਰੇਸੀ ਜਿਹੜੀ ਸੱਠ ਤੋਂ ਸੱਤਰ ਪਰਸੈਂਟ ਮਿਲ ਜਾਵੇਗੀ। ਪਰ ਜੇ ਤੁਸੀਂ ਦੇਖੋ ਇਸ ਤਰ੍ਹਾਂ ਕਰਨ ਡੇ ਜੋ, ਜਿਸ ਤਰ੍ਹਾਂ ਕਿ ਬਹੁਤ ਸਾਰੇ ਵੀਰ ਭੈਣ ਕਰਦੇ ਆ, ਅਕਸਰ ਮੈਂ ਦੇਖਿਆ, ਨੋਟ ਕੀਤਾ ਕਿ ਦੇਖੋ ਐਮ ਪੈਟਰਨ ਤੇ ਤੁਸੀਂ ਟ੍ਰੇਡ ਕੀਤੀ, ਪ੍ਰੋਫਿਟ ਹੋ ਗਿਆ, ਤੁਹਾਨੂੰ ਲੱਗਾ ਕਿ ਵਧੀਆ ਪੈਟਰਨ ਹੈ, ਹੋਰ ਟ੍ਰੇਡ ਕਰਨੀ ਸਟਾਰਟ ਕਰਤੀ ਉਸ ਪੈਟਰਨ ਤੇ। ਪਰ ਜੇ ਦੇਖੋ ਐਮ ਪੈਟਰਨ ਤੇ ਪਹਿਲੀ ਵਾਰੀ Loss ਹੋ ਗਿਆ, ਫਿਰ ਤੁਸੀਂ ਸੋਚਿਆ ਕਿ ਨਹੀਂ ਇਹ ਪੈਟਰਨ ਵਧੀਆ ਨਹੀਂ, ਹੋਰ ਕੋਈ ਆਪਾਂ ਪੈਟਰਨ ਇਹਦੀ ਥਾਂ ਤੇ ਚੇਂਜ ਕਰਦੇ ਹਾਂ। ਸੋ ਕਿਸੇ ਵੀ ਪੈਟਰਨ ਨੂੰ ਤੁਸੀਂ ਉਦੋਂ ਤੱਕ ਵਧੀਆ ਮੰਨਦੇ ਜੋ ਜਦੋਂ ਤੱਕ ਉਹ ਤੁਹਾਨੂੰ ਪ੍ਰੋਫਿਟ ਦੇਣ ਡਿਆ। ਜਦੋਂ ਉਹਨੇ ਤੁਹਾਨੂੰ Loss ਦੇਤਾ, ਉਦੋਂ ਤੁਹਾਨੂੰ ਲੱਗਦਾ ਕਿ ਨਹੀਂ ਇਹ ਫੇਲਡ ਹੋ ਗਿਆ, ਹੋਰ ਕੋਈ ਆਪਾਂ ਨੂੰ ਇਹਦੀ ਥਾਂ ਤੇ ਯੂਜ਼ ਕਰਨਾ ਚਾਹੀਦਾ। ਸੋ ਇਹ ਸਭ ਤੋਂ ਵੱਡੀ ਮਿਸਟੇਕ ਆ। ਜੇ ਮੰਨ ਲਓ ਤੁਸੀਂ ਦਸ ਟ੍ਰੇਡਾਂ ਕਰਦੇ ਜੋ ਤੇ ਦਸਾਂ ਦੇ ਵਿੱਚੋਂ ਤੁਸੀਂ ਮੰਨ ਲਓ ਤਿੰਨ ਵਾਰ ਚਾਰ ਵਾਰ ਤੁਸੀਂ ਆਪਣੇ ਪੈਟਰਨ ਹੀ ਚੇਂਜ ਕੀਤੇ, ਤਰੀਕਾ ਹੀ ਟ੍ਰੇਡ ਕਰਨ ਦੇ ਚੇਂਜ ਕਰ ਲਏ, ਫਿਰ ਜਿਹੜੀ ਸੱਠ ਸੱਤਰ ਪਰਸੈਂਟ ਐਕੂਰੇਸੀ ਹੈ ਨਾ, ਇਹ ਤੁਹਾਡੀ ਰਹਿ ਜੂਗੀ ਤੀਹ ਚਾਲੀ ਪਰਸੈਂਟ। ਸੋ ਇਹ ਸਭ ਤੋਂ ਵੱਡਾ Loss ਦਾ ਤੁਹਾਡਾ ਕਾਰਨ ਜਿਹੜਾ ਪਹਿਲਾ ਇਹ ਆ ਕਿ ਤੁਸੀਂ ਸਟਿਕ ਨਹੀਂ ਰਹਿਣ ਡਏ ਜੋ ਕੇਵਲ ਇੱਕ ਤਰੀਕੇ ਤੇ, ਦੋ ਤਰੀਕੇ ਤੇ। ਹੁਣ ਦੇਖੋ ਦੋ ਤਰੀਕੇ ਘੱਟੋ ਘੱਟ ਆਪਾਂ ਨੂੰ ਚਾਹੀਦੇ ਆ ਕਿਉਂਕਿ ਦੋ ਟ੍ਰੈਂਡ ਹੁੰਦੇ ਆ। ਸੋ ਜਦੋਂ ਤੁਸੀਂ ਕੇਵਲ ਦੋ ਤਰੀਕਿਆਂ ਤੇ ਠਹਿਰ ਕੇ ਕੰਮ ਕਰੋਗੇ ਲੰਮੇ ਟਾਈਮ ਤੱਕ, ਇੱਕ ਮਹੀਨੇ ਤੱਕ, ਦੋ ਮਹੀਨੇ ਤੱਕ, ਤੇ ਉਹਨਾਂ ਤੇ ਹੀ ਟ੍ਰੇਡ ਕਰੋਗੇ, ਫਿਰ ਤੁਹਾਨੂੰ ਸੱਠ ਤੋਂ ਸੱਤਰ ਪਰਸੈਂਟ ਐਕੂਰੇਸੀ ਮਿਲੂਗੀ। ਪਰ ਜੇ ਤੁਸੀਂ ਤਰੀਕੇ ਚੇਂਜ ਕਰਦੇ ਰਹੋਗੇ ਫਿਰ ਐਕੂਰੇਸੀ ਘਟਦੀ ਜਾਊਗੀ, ਘਟਦੀ ਜਾਊਗੀ। ਤੇ ਐਕੂਰੇਸੀ ਮਿਲ ਗਈ ਆਪਾਂ ਨੂੰ। ਹੁਣ ਐਕੂਰੇਸੀ ਤੋਂ ਤੁਸੀਂ ਇੱਕ ਸਵਾਲ ਤੁਹਾਡੇ ਮਨ ਦੇ ਵਿੱਚ ਹੋਰ ਆਊਗਾ ਕਿ ਸੱਠ ਤੋਂ ਸੱਤਰ ਪਰਸੈਂਟ ਐਕੂਰੇਸੀ ਆ, ਠੀਕ ਆ, ਪਰ ਜਿਹੜਾ ਤੀਹ ਚਾਲੀ ਪਰਸੈਂਟ ਆਪਣਾ Loss ਹੋਣ ਡਿਆ, ਸੋ ਓਵਰਆਲ ਆਪਾਂ ਨੂੰ ਕੋਈ ਵੱਡਾ ਪ੍ਰੋਫਿਟ ਨਹੀਂ ਹੋ ਸਕਦਾ। ਫਿਰ ਇਹ ਤੁਹਾਡਾ ਸਵਾਲ ਹੋਊਗਾ, ਓਵਰਆਲ ਤੁਹਾਨੂੰ ਬਹੁਤ ਵੱਡਾ ਪ੍ਰੋਫਿਟ ਹੋ ਸਕਦਾ। ਇਹਦੇ ਨਾਲ ਨਾਲ ਤੁਹਾਨੂੰ ਨਾ ਆਹ ਚੀਜ਼ ਫੋਲੋ ਕਰਨ ਦੀ ਲੋੜ ਆ, ਰਿਸਕ ਟੂ ਰਿਵਾਰਡ। ਇਹ ਆਪਾਂ ਹਰ ਇੱਕ ਚੀਜ਼ ਦੇ ਵਿੱਚ, ਦੁਕਾਨਦਾਰੀ ਦੇ ਵਿੱਚ, ਖੇਤੀਬਾੜੀ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ ਜਿਹੜੀ ਦੁਨੀਆਦਾਰੀ ਦੇ ਵਿੱਚ ਆਪਾਂ ਕਰਦੇ ਹਾਂ, ਉਹਦੇ ਵਿੱਚ ਆਪਾਂ ਇਸ ਚੀਜ਼ ਨੂੰ ਫੋਲੋ ਕਰਦੇ ਹਾਂ। ਜਦੋਂ ਆਪਾਂ ਪੈਸੇ ਲਾਉਣੇ ਆ, ਆਪਾਂ ਹਿਸਾਬ ਲਾਉਣੇ ਆ ਕਿ ਜੇ ਮੰਨ ਲਓ ਆਪਾਂ ਪੰਜ ਸੌ ਰੁਪਈਆ ਲਾਇਆ ਤੇ ਕੀ ਆਪਾਂ ਹਜ਼ਾਰ ਕਮਾ ਸਕਦੇ ਹਾਂ, ਕੀ ਆਪਾਂ ਛੇ ਸੌ ਕਮਾ ਸਕਦੇ ਹਾਂ, ਕੀ ਆਪਾਂ ਸੱਤ ਸੌ ਕਮਾ ਸਕਦੇ ਹਾਂ, ਫਿਰ ਆਪਾਂ ਪੈਸੇ ਲਾਉਣੇ ਆ। ਉਸੇ ਤਰ੍ਹਾਂ ਸ਼ੇਅਰ ਮਾਰਕੀਟ ਦੇ ਵਿੱਚ ਵੀ ਜਦੋਂ ਤੁਸੀਂ ਟ੍ਰੇਡ ਕਰ ਲਈ, ਸੋ ਸਿੱਧੀ ਗੱਲ ਕਰੋ ਆਰ ਪਾਰ ਦੀ ਕਿ ਪੰਜ ਸੌ ਦਾ ਮੇਰਾ ਸਟਾਪ Loss ਆ ਤੇ ਹਜ਼ਾਰ ਦਾ ਮੇਰਾ ਪ੍ਰੋਫਿਟ ਆ। ਸੋ ਦੋਨਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਜਦੋਂ ਵੀ ਮਿਲਦੀ ਨਿਕਲ ਜਾਓ। ਪੰਜ ਸੌ ਦਾ ਸਟਾਪ Loss ਆ ਗਿਆ, ਐਗਜ਼ਿਟ ਕਰਕੇ ਨਿਕਲ ਜਾਓ। ਆਪਣਾ ਹਜ਼ਾਰ ਦਾ ਪ੍ਰੋਫਿਟ ਆ ਗਿਆ, ਐਗਜ਼ਿਟ ਕਰਕੇ ਨਿਕਲ ਜਾਓ। ਸੋ ਇਸ ਸਿਸਟਮ ਨੂੰ ਫੋਲੋ ਕਰਨ ਦੀ ਲੋੜ ਹੈ। ਸਭ ਤੋਂ ਪਹਿਲੀ ਚੀਜ਼, ਕੋਈ ਇੱਕ ਤਰੀਕਾ, ਕੋਈ ਦੋ ਤਰੀਕੇ ਚੁਣਨੇ ਪੈਣੇ ਕਿਉਂਕਿ ਦੋ ਟ੍ਰੈਂਡ ਹੁੰਦੇ। ਦੋ ਤਰੀਕੇ ਚੁਣ ਲਓ ਤੇ ਕੇਵਲ ਉਹਨਾਂ ਤੇ ਕੰਮ ਕਰੀ ਜਾਓ, ਸੱਠ ਤੋਂ ਸੱਤਰ ਪਰਸੈਂਟ ਐਕੂਰੇਸੀ ਮਿਲ ਜੂਗੀ। ਤੇ ਤੀਜੀ ਗੱਲ, ਸੋਨੇ ਤੇ ਸੁਹਾਗਾ, ਰਿਸਕ ਟੂ ਰਿਵਾਰਡ ਇੱਕ ਪੁਆਇੰਟ ਦੋ ਦਾ ਕਰ ਲਓ। ਇੱਕ ਪੁਆਇੰਟ ਦੋ ਦਾ ਰਿਸਕ ਟੂ ਰਿਵਾਰਡ ਦਾ ਮਤਲਬ ਇਹ ਕਿ ਜਿੰਨਾ ਤੁਹਾਡਾ ਸਟਾਪ Loss ਬਣਦਾ, ਸਟਾਪ Loss ਦੇ ਮੁਕਾਬਲੇ ਡਬਲ ਪ੍ਰੋਫਿਟ। ਜੇ ਪੰਜ ਸੌ ਦਾ ਸਟਾਪ Loss ਹੈ ਤੇ ਉਹਦੇ ਮੁਕਾਬਲੇ ਹਜ਼ਾਰ ਦਾ ਪ੍ਰੋਫਿਟ ਲਓ।
ਤੇ ਆਰ ਪਾਰ ਦੀ ਗੱਲ ਕਰੋ ਕਿ ਜਾਂ ਤਾਂ ਮੈਂ ਹਜ਼ਾਰ ਦਾ ਪ੍ਰੋਫਿਟ ਲੈ ਕੇ ਨਿਕਲੂੰਗਾ ਤੇ ਜਾਂ ਫਿਰ ਮੈਂ ਪੰਜ ਸੌ ਦਾ ਸਟਾਪ Loss ਲੈ ਕੇ ਨਿਕਲੂੰਗਾ, ਬਸ ਇਹਦੇ ਵਿਚਕਾਰਲਾ ਕੁਝ ਨਹੀਂ। ਇਹ ਨਹੀਂ ਕਿ ਛੇ ਸੌ ਦਾ, ਸੱਤ ਸੌ ਦਾ ਪ੍ਰੋਫਿਟ ਹੋ ਗਿਆ ਤੇ ਲੈ ਕੇ ਨਿਕਲ ਜਾ, ਇਹ ਨਹੀਂ ਕਿ ਚਾਰ ਸੌ ਦਾ, ਤਿੰਨ ਸੌ ਦਾ ਪ੍ਰੋਫਿਟ ਹੋ ਗਿਆ ਤੇ ਲੈ ਕੇ ਨਿਕਲ ਜਾ। ਸੋ ਪੂਰਾ ਇੱਕ ਪ੍ਰੋਸੈਸ ਜਿਹੜਾ ਤੁਹਾਨੂੰ ਦੱਸਿਆ ਨਾ ਕਿ ਸਭ ਤੋਂ ਪਹਿਲਾਂ ਦੋ ਤਰੀਕੇ ਚੁਣਨੇ, ਫਿਰ ਦੋ ਤਰੀਕਿਆਂ ਦੇ ਜੋ ਤੁਸੀਂ ਲਗਾਤਾਰ ਟ੍ਰੇਡ ਕਰੋਗੇ, ਸੱਠ ਤੋਂ ਸੱਤਰ ਪਰਸੈਂਟ ਐਕੂਰੇਸੀ ਮਿਲੂਗੀ। ਤੇ then number ਤਿੰਨ, ਰਿਸਕ ਟੂ ਰਿਵਾਰਡ ਇੱਕ ਪੁਆਇੰਟ ਦੋ ਦਾ ਫੋਲੋ ਕਰਨਾ ਤੇ ਆਰ ਪਾਰ ਦੀ ਗੱਲ ਕਰਨੀ, ਜਾਂ ਤਾਂ ਸਟਾਪ Loss ਪੂਰਾ ਲੈਣਾ ਤੇ ਜਾਂ ਫਿਰ ਆਪਣਾ ਟਾਰਗੇਟ ਜਿੰਨਾ ਆਪਾਂ ਡਿਸਾਈਡ ਕੀਤਾ ਓਨਾ ਪੂਰਾ ਲੈਣਾ, ਵਿਚਕਾਰਲਾ ਕੁਝ ਨਹੀਂ ਕਰਨਾ। ਸੋ ਇਸ ਤਰ੍ਹਾਂ ਜੇ ਤੁਸੀਂ ਕਰੋਗੇ, ਤੁਹਾਨੂੰ ਪ੍ਰੋਫਿਟੇਬਲ ਹੋਣ ਤੋਂ, ਲਗਾਤਾਰ ਹਰ ਇੱਕ ਮਹੀਨੇ ਪ੍ਰੋਫਿਟ ਕਰਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।